ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਸੈਂਟਰ ਸਰਕਾਰ ਵੱਲੋਂ ਸਰਕਾਰੀ ਪ੍ਰਾਈਵੇਟ ਕਾਲਜ ਸਕੂਲਾਂ ਵਿੱਚ ਪੜ੍ਹਨ ਵਾਲੇ ਬੱਚਿਆਂ ਨੂੰ ਬਹੁਤ ਸਾਰੀ ਜਿਹੜੀ ਸਹਾਇਤਾ ਕੀਤੀ ਜਾਂਦੀ ਹੈ। ਸਕੂਲ ਕਾਲਜਾਂ ਵਾਲੇ ਜਿਹੜੇ ਬਹੁਤ ਸਾਰੇ ਸਕੂਲ ਕਾਲਜਾਂ ਵਾਲੇ ਆ, ਉਹਨਾਂ ਬੱਚਿਆਂ ਤੱਕ, ਉਹਨਾਂ ਮਾਪਿਆਂ ਤੱਕ ਉਹ ਸਹੂਲਤ ਦੀ ਗੱਲ ਪਹੁੰਚਣ ਹੀ ਨਹੀਂ ਦਿੰਦੇ। ਸੋ ਪਿਛਲੇ ਸਾਲਾਂ ਦੇ ਵਿੱਚ ਵੀ ਜਿਹੜੀ ਸੈਂਟਰ ਸਰਕਾਰ ਨੇ ਬੱਚਿਆਂ ਨੂੰ ਸਕੂਲ ਕਾਲਜਾਂ ਦੇ ਵਿੱਚ, ਚਾਹੇ ਉਹ ਪ੍ਰਾਈਵੇਟ ਹੋਵੇ ਚਾਹੇ ਸਰਕਾਰੀ ਹੋਵੇ, ਉਹਨਾਂ ਵਿੱਚ ਪੜ੍ਹਨ ਵਾਲੇ ਬੱਚਿਆਂ ਨੂੰ ਜਿਹੜੇ ਵਜ਼ੀਫੇ ਦੇ ਰੂਪ ਦੇ ਵਿੱਚ ਮਦਦ ਭੇਜੀ, ਉਹ ਇਸ ਵਾਰ ਵੀ ਭੇਜੀ ਆ। ਇਸ ਵਾਰ ਜਿਹੜੀ ਪਹਿਲਾਂ 30 ਅਗਸਤ ਤੱਕ ਇਹ ਸਕੀਮ ਸੀ, ਜਿਹੜੇ ਸਕੂਲ ਕਾਲਜਾਂ ਵਿੱਚ ਪੜ੍ਹਨ ਵਾਲੇ ਬੱਚੇ ਆ ਉਹ 30 ਅਗਸਤ ਤੱਕ ਫਾਰਮ ਭਰ ਸਕਦੇ ਸੀ, ਪਰ ਹੁਣ ਜਿਹੜੀ ਸੈਂਟਰ ਸਰਕਾਰ ਨੇ ਦੁਬਾਰਾ ਚਿੱਠੀ ਕੱਢ ਕੇ 30 ਸਤੰਬਰ ਤੱਕ ਦੁਬਾਰਾ ਜਿਹੜੀ ਚਿੱਠੀ ਹੈਗੀ ਕੱਢੀ ਕਿ 30 ਸਤੰਬਰ ਤੱਕ ਆਪਾਂ ਇਹ ਭਰ ਕੇ ਦੇ ਸਕਦੇ ਹਾਂ। ਦੋਸਤੋ, ਜਿਹੜਾ ਇਹ ਵਜ਼ੀਫਾ ਮਿਲਣਾ, ਇਹ ਜਿਹੜੇ ਵੀ ਬੱਚੇ ਨੂੰ ਵਜ਼ੀਫਾ ਮਿਲਣਾ, ਚਾਹੇ ਉਹ ਪ੍ਰਾਈਵੇਟ ਸਕੂਲ ਕਾਲਜ ਦੇ ਵਿੱਚ ਹੋਵੇ, ਚਾਹੇ ਕਿਤੇ ਵੀ ਪੜ੍ਹਦਾ ਹੋਵੇ, ਭਾਰਤ ਦੇ ਕਿਸੇ ਕਿਸੇ ਵੀ ਕੋਨੇ ਦੇ ਵਿੱਚ ਪੜ੍ਹਦਾ ਹੋਵੇ, ਜਿਹਦੇ ਨਾਲ ਨਾਂ ਦੇ ਨਾਲ ਸਿੰਘ ਕੌਰ ਲੱਗਦਾ, ਉਹਨਾਂ ਨੂੰ ਇਹ ਜਿਹੜੀ ਵਿਸ਼ੇਸ਼ ਤੌਰ ਤੇ ਸਹਾਇਤਾ ਸੈਂਟਰ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ। ਜਿਹੜੇ ਬੱਚਿਆਂ ਦੇ 50% ਨੰਬਰ ਆ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਜਿਹੜੀ ਇਹ ਸਹਾਇਤਾ ਦਿੱਤੀ ਜਾਂਦੀ ਆ। ਪਿਛਲੇ ਸਮੇਂ ਦੇ ਵਿੱਚ ਜਿਹੜੇ ਬਹੁਤ ਸਾਰੇ ਬੱਚਿਆਂ ਨੂੰ ਇਸ ਸਕੀਮ ਦਾ ਜਿਹੜਾ ਲਾਭ ਨਹੀਂ ਮਿਲਿਆ। ਸੋ ਇਸ ਵਾਰ ਅਸੀਂ ਜਾਣਕਾਰੀ ਹਿੱਤ ਉਹਨਾਂ ਬੱਚਿਆਂ ਤੇ ਮਾਪਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਬਕਾਇਦਾ ਦੇਖੋ, ਇਹ ਸਾਰਾ ਚੈਪਟਰ ਬਣ ਕੇ ਆਇਆ। ਇਹ ਚੈਪਟਰ ਦੇ ਵਿੱਚ ਲਿਖਿਆ ਕਿ ਕਿੰਨਾਂ ਨੂੰ ਕਿੰਨਾ ਵਜ਼ੀਫਾ ਮਿਲ ਸਕਦਾ, ਕਿਸ ਤਰ੍ਹਾਂ ਮਿਲ ਸਕਦਾ। ਜਿਹੜੇ ਬੱਚੇ ਪਹਿਲੀ ਕਲਾਸ ਤੋਂ ਲੈ ਕੇ 10ਵੀਂ ਕਲਾਸ ਤੱਕ ਪੜ੍ਹਦੇ ਆ, ਜਿਨ੍ਹਾਂ ਦੇ ਮਾਪਿਆਂ ਦੀ ਆਮਦਨ ਵੱਧ ਤੋਂ ਵੱਧ 1 ਲੱਖ ਰੁਪਈਆ ਹੋਵੇ, ਜਿਹੜੇ ਕਿਸਾਨ ਭਰਾ, ਉਹਨਾਂ ਦੀ ਆਮਦਨ ਸਰਕਾਰ ਨੇ ਪਰ ਕਿੱਲਾ 18,000 ਮੰਨੀ ਹੈ। ਇਸ ਤਰ੍ਹਾਂ ਰਲਾ ਮਿਲਾ ਕੇ ਜਿਹੜੀ 1 ਲੱਖ ਰੁਪਈਆ ਆਮਦਨ ਉਹਦੀ ਸ਼ੋਅ ਹੁੰਦੀ ਹੋਵੇ। ਜਿਹੜੇ ਪਹਿਲੀ ਕਲਾਸ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਬੱਚੇ ਆ, ਉਹਨਾਂ ਨੂੰ 1000 ਰੁਪਈਆ ਸਾਲਾਨਾ ਜਿਹੜੀ ਸੈਂਟਰ ਸਰਕਾਰ ਸਹਾਇਤਾ ਕਰਦੀ ਹੈ। ਇਸ ਤੋਂ ਅੱਗੇ ਜਿਹੜੀ 6ਵੀਂ ਕਲਾਸ ਤੋਂ ਲੈ ਕੇ 10ਵੀਂ ਕਲਾਸ ਤੱਕ ਬੱਚੇ ਆ, ਉਹਨਾਂ ਨੂੰ ਸੈਂਟਰ ਸਰਕਾਰ 5700 ਰੁਪਈਆ ਜਿਹੜੀ ਉਹਨਾਂ ਦੀ ਮਾਲੀ ਸਹਾਇਤਾ ਕਰਦੀ ਆ। ਹਰ ਸਾਲ ਹੀ ਹੁੰਦਾ ਇਹ। ਇਹਨਾਂ ਬੱਚਿਆਂ ਦੇ ਘੱਟੋ ਘੱਟ ਨੰਬਰ 50% ਹੋਣੇ ਚਾਹੀਦੇ ਆ। ਜਿਹੜੇ 10ਵੀਂ ਤੋਂ ਅੱਗੇ ਆ, 12ਵੀਂ ਤੱਕ ਬੱਚੇ ਪੜ੍ਹਦੇ ਆ, ਉਹਨਾਂ ਮਾਪਿਆਂ ਦੀ ਆਮਦਨ ਜਿਹੜੀ ਵੱਧ ਤੋਂ ਵੱਧ 2 ਲੱਖ ਰੁਪਈਆ ਇੱਕ ਸਾਲ ਦੀ ਹੋਣੀ ਚਾਹੀਦੀ ਹੈ। ਉਹਨਾਂ ਬੱਚਿਆਂ ਦੇ ਨੰਬਰ 50% ਹੋਣੇ ਚਾਹੀਦੇ ਤੇ ਉਹਨਾਂ ਨੂੰ 9300 ਰੁਪਈਆ ਜਿਹੜੀ ਸੈਂਟਰ ਸਰਕਾਰ ਵੱਲੋਂ ਮਾਲੀ ਮਦਦ ਸਹਾਇਤਾ ਕੀਤੀ ਜਾਂਦੀ ਹੈ। ਇਸ ਤੋਂ ਅੱਗੇ ਜਿਹੜੇ ਪਲੱਸ 2 ਤੋਂ ਲੈ ਕੇ ਪੋਸਟ ਗ੍ਰੈਜੂਏਟ ਜਿਹੜੇ P.H.D ਤੱਕ ਪੜ੍ਹਨ ਵਾਲੇ ਬੱਚੇ ਆ, ਉਹਨਾਂ ਮਾਪਿਆਂ ਦੀ ਆਮਦਨ ਇੱਕ ਸਾਲ ਦੀ ਵੱਧ ਤੋਂ ਵੱਧ 2.5 ਲੱਖ ਰੁਪਈਆ ਹੋਵੇ ਤੇ ਉਹਨਾਂ ਬੱਚਿਆਂ ਨੂੰ ਸੈਂਟਰ ਸਰਕਾਰ ਵੱਲੋਂ 25,000 ਤੋਂ ਲੈ ਕੇ 30,000 ਰੁਪਈਆ ਤੱਕ ਜਿਹੜੀ ਇੱਕ ਸਾਲ ਦੀ ਸਹਾਇਤਾ ਕੀਤੀ ਜਾਂਦੀ ਹੈ। ਸੋ ਦੋਸਤੋ, ਇਸ ਤੋਂ ਪਹਿਲਾਂ ਬਹੁਤ ਸਾਰੇ ਸਕੂਲਾਂ ਕਾਲਜਾਂ ਵਾਲੇ ਉਹਨਾਂ ਬੱਚਿਆਂ ਤੱਕ, ਉਹਨਾਂ ਮਾਪਿਆਂ ਤੱਕ ਇਹ ਸਕੀਮ ਨਹੀਂ ਪਹੁੰਚਣ ਦਿੰਦੇ ਸੀ। ਉਹ ਆਪਣੇ ਚਹੇਤਿਆਂ ਨੂੰ, ਜਿਹੜੇ ਆਪਣੇ ਚਹੇਤੇ ਸੀ, ਉਹਨਾਂ ਦੇ ਬੱਚਿਆਂ ਨੂੰ ਇਹ ਸਕੀਮ ਦਾ ਲਾਭ ਦਿੰਦੇ ਸੀ। ਸੋ ਸੈਂਟਰ ਸਰਕਾਰ ਦੀ ਇਹ ਸਕੀਮ ਹੈ ਤੇ ਇਹਦੇ ਵਿੱਚ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਬਹੁਤੇ ਸਕੂਲਾਂ ਵਾਲੇ ਇਹ ਸੋਚਦੇ ਸੀ ਕਿ ਸਾਡੀ ਵੱਡੀ ਸਿਰਦਰਦੀ ਬਣ ਜਾਂਦੀ, ਸਾਨੂੰ ਫਾਰਮ ਇਕੱਠੇ ਕਰਨੇ ਪੈਂਦੇ ਆ। ਇਹਦੇ ਵਿੱਚ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ 30 ਸਤੰਬਰ ਤੱਕ ਆਪਾਂ ਭਰ ਸਕਦੇ ਹਾਂ। ਬਕਾਇਦਾ ਇਹਦੇ ਵਿੱਚ ਸਾਰੀ ਜਿਹੜੀ ਹੈਗੀ ਆ ਕੀ ਸ਼ਰਤਾਂ, ਸਾਰੀਆਂ ਉਹ ਸ਼ਰਤਾਂ ਲਿਖੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ ਆਹ ਸ਼ਰਤਾਂ ਜੀ। ਇਸ ਤੋਂ ਅੱਗੇ ਆਹ ਪਰਫਾਰਮਾ ਭਰਨਾ ਆਪਾਂ, ਉਹਦੇ ਵਿੱਚ ਇੱਕ ਫੋਟੋ, ਬੱਚੇ ਦਾ ਸਾਰਾ ਬਾਇਓਡਾਟਾ, ਪਿਤਾ ਦਾ ਨਾਮ, ਨੰਬਰ, ਸਾਰਾ ਕੁਝ ਜਿਹੜਾ ਕਿਹੜੇ ਸਕੂਲ ਦੇ ਵਿੱਚ ਪੜ੍ਹਦਾ, ਇਹ ਆਪਾਂ ਸਾਰਾ ਬਾਇਓਡਾਟਾ ਜਿੰਨਾ ਵੀ ਸਕੂਲ ਦੇ ਵਿੱਚ, ਜਿਹੜੇ ਵੀ ਸਕੂਲ ਕਾਲਜ ਦੇ ਵਿੱਚ ਆਪਣਾ ਬੱਚਾ ਪੜ੍ਹਦਾ, ਉੱਥੇ ਜਾ ਕੇ ਦੇ ਕੇ ਆਉਣਾ। ਸੋ ਦੋਸਤੋ, ਸਾਡੀ ਆਪ ਸਭ ਨੂੰ ਅਪੀਲ ਹੈ ਕਿ ਤੁਸੀਂ ਸੈਂਟਰ ਸਰਕਾਰ ਤੋਂ ਮਿਲਣ ਵਾਲੇ ਲਾਭ ਦੀ ਜਿਹੜੀ ਪੂਰਾ ਪੂਰਾ ਜਿਹੜਾ ਫਾਇਦਾ ਜ਼ਰੂਰ ਲਓ ਤੇ ਜਿਹੜੇ ਵੀ ਸਕੂਲ ਕਾਲਜ ਤੁਹਾਨੂੰ ਇਸ ਸਹੂਲਤ ਦਾ ਜਿਹੜਾ ਫਾਇਦਾ ਨਹੀਂ ਦੇ ਰਹੇ, ਜਿਹੜੇ ਸਿਰਫ ਫਾਰਮ ਭਰਨੇ ਨਹੀਂ ਭਰ ਰਹੇ, ਉਹਨਾਂ ਬਾਰੇ ਸਾਨੂੰ ਜ਼ਰੂਰ ਜਾਣਕਾਰੀ ਦਿਓ। ਸਾਡਾ ਨੰਬਰ ਹੈਗਾ 98146 10574, kuldeep Gholia ਮੇਰਾ ਨਾਮ ਆ ਤੇ ਸਾਡੇ ਸਹਿਯੋਗੀ ਚਮਕੌਰ ਘੋਲੀਆ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਉਹਨਾਂ ਦਾ ਨੰਬਰ 99144 44937 ਆ। ਜੇ ਕੋਈ ਵੀ ਸਕੂਲ ਕਾਲਜ ਵਾਲਾ ਇਸ ਸਹੂਲਤ ਤੋਂ ਤੁਹਾਡੇ ਤੋਂ ਮੁੱਕਰਦਾ ਕਿ ਇਹ ਨਹੀਂ ਕੋਈ ਸਹੂਲਤ ਆ ਰਹੀ, ਕੋਈ ਵਜ਼ੀਫੇ ਵਾਲਾ ਨਹੀਂ ਕੋਈ ਫਾਰਮ ਭਰਿਆ ਜਾਂਦਾ, ਉਸ ਸੰਬੰਧੀ ਸਾਨੂੰ ਜਾਣਕਾਰੀ ਦਿਓ। ਅਸੀਂ ਉਹ ਸਕੂਲ ਕਾਲਜ ਨਾਲ ਗੱਲ ਕਰਾਂਗੇ ਤੇ ਤੁਹਾਨੂੰ ਬਣਦਾ ਜਿਹੜਾ ਸੈਂਟਰ ਸਰਕਾਰ ਤੋਂ ਆ ਰਿਹਾ ਲਾਭ ਆ, ਉਹਦੀ ਤੁਹਾਨੂੰ ਸਹੂਲਤ ਜ਼ਰੂਰ ਦੇਵਾਂਗੇ। ਸੋ ਤੁਹਾਡਾ ਹੱਕ ਤੁਹਾਨੂੰ ਪੂਰਾ ਦਿਵਾਵਾਂਗੇ। ਸੋ ਉਮੀਦ ਕਰਦੇ ਹਾਂ ਕਿ ਤੁਸੀਂ ਆਪਣਾ ਹੱਕ ਲੈਣ ਵਾਸਤੇ ਆਪਣੇ ਸਕੂਲ ਕਾਲਜਾਂ ਦੇ ਵਿੱਚ ਜਾ ਕੇ ਆਪਣੇ ਬੱਚੇ ਦਾ ਇੱਕ ਫੋਟੋ, ਉਹਦਾ ਆਧਾਰ ਕਾਰਡ ਤੇ ਉਹਦੇ ਬੈਂਕ ਅਕਾਊਂਟ ਦੀ ਕਾਪੀ ਲੈ ਕੇ ਸਕੂਲ ਵਿੱਚ ਜਾਓਗੇ ਤੇ ਇਸ ਸਕੀਮ ਦਾ ਪੂਰਾ ਪੂਰਾ ਲਾਭ ਲਓਗੇ। ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪੰਜਾਬ ਵਿੱਚ, ਪੰਜਾਬ ਤੋਂ ਬਾਹਰ ਵਸਣ ਵਾਲੇ ਸਾਰੇ, ਆਪਣੇ ਦੇਸ਼ ਦੇ ਵਿੱਚ ਵਸਣ ਵਾਲੇ ਲੋਕਾਂ ਨੂੰ ਇਸ ਸਹੂਲਤ ਦਾ ਜਿਹੜਾ ਪੂਰਾ ਪੂਰਾ ਲਾਭ ਮਿਲ ਸਕੇ। ਸੋ ਧੰਨਵਾਦ ਦੋਸਤੋ।